ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਸੀਂ ਸੋਚ ਰਹੇ ਹੋ ਕਿ ਮੈਂ ਸਾਲਾਂ ਤੋਂ ਪ੍ਰਾਰਥਨਾ ਕਰ ਰਿਹਾ ਹਾਂ, ਪਰ ਕੁਝ ਮੇਰੇ ਜੀਵਨ ਦੇ ਵਿੱਚ ਬਦਲ ਨਹੀਂ ਰਿਹਾ, ਕੁਝ ਨਹੀਂ ਬਦਲਦਾ, ਸ਼ਾਇਦ ਤੁਸੀਂ ਕਈ ਰਾਤਾਂ ਰੋ ਕੇ ਕਿਹਾ, ਪ੍ਰਭੂ, ਮੇਰੀ ਆਵਾਜ਼ ਤੂੰ ਸੁਣਦਾ ਵੀ ਹੈ? ਪਰ ਹੇ ਪਿਆਰੇ ਭੈਣ ਭਾਈਓ, ਬਾਈਬਲ ਕਹਿੰਦੀ ਹੈ, ਪ੍ਰਕਾਸ਼ ਦੀ ਪੋਥੀ ਉਸ ਦਾ 8 ਅਧਿਆਇ, ਉਸ ਦਾ 4 ਵਚਨ ਤੁਹਾਨੂੰ ਕਹਿ ਰਿਹਾ, ਤੇਰੀ ਪ੍ਰਾਰਥਨਾ ਮੇਰੇ ਸਿੰਘਾਸਨ ਤੱਕ ਚੜ੍ਹਦੀ ਹੈ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਦੁਨੀਆ ਕਹੇ ਕਿ ਕੁਝ ਨਹੀਂ ਹੋਇਆ, ਪਰ ਸਵਰਗ ਕਹਿੰਦਾ ਹੈ, ਤੇਰੀ ਪ੍ਰਾਰਥਨਾ ਵਿਅਰਥ ਨਹੀਂ ਜਾਂਦੀ। ਕਿ ਹੇ ਪਿਆਰੇ ਭੈਣ ਭਾਈਓ, ਪਵਿੱਤਰ ਬਾਈਬਲ ਸਾਨੂੰ ਸਾਫ਼-ਸਾਫ਼ ਕਹਿੰਦੀ ਹੈ, ਭਜਨ ਸੰਹਿਤਾ 34 ਅਧਿਆਇ ਉਸ ਦਾ 17 ਵਚਨ ਸਾਨੂੰ ਕਹਿ ਰਿਹਾ, ਧਰਮੀ ਪੁਕਾਰਦੇ ਹਨ ਅਤੇ ਪ੍ਰਭੂ ਉਹਨਾਂ ਨੂੰ ਸੁਣਦਾ ਹੈ। ਆਮੇਨ। ਅਤੇ ਅਸੀਂ ਜਦੋਂ ਪਵਿੱਤਰ ਬਾਈਬਲ ਦਾ ਇਹ ਵਚਨ ਮੱਤੀ 7 ਅਧਿਆਇ ਉਸ ਦਾ 7 ਵਚਨ ਪੜ੍ਹਦੇ ਹਾਂ, ਮੰਗੋਗੇ ਤਾਂ ਤੁਹਾਨੂੰ ਦਿੱਤਾ ਜਾਵੇਗਾ। ਆਮੇਨ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਮੰਗਦੇ ਹਾਂ, ਤਾਂ ਉਸ ਸਮੇਂ ਇਹ ਵਚਨ 1 ਯੂਹੰਨਾ ਉਸ ਦਾ 5 ਅਧਿਆਇ ਉਸ ਦਾ 14 ਵਚਨ ਸਾਨੂੰ ਕਹਿ ਰਿਹਾ ਹੈ, ਜੇ ਅਸੀਂ ਉਸ ਦੀ ਇੱਛਾ ਅਨੁਸਾਰ ਮੰਗਦੇ ਹਾਂ, ਉਹ ਸਾਨੂੰ ਸੁਣਦਾ ਹੈ। ਆਮੇਨ। ਪ੍ਰਾਰਥਨਾ ਕਿਸੇ ਦੀਵਾਰ ਨਾਲ ਗੱਲ ਨਹੀਂ, ਪ੍ਰਾਰਥਨਾ ਸਿੱਧੀ ਸਵਰਗ ਦੇ ਦਰਵਾਜ਼ੇ ਤੇ ਦਸਤਕ ਦਿੰਦੀ ਹੈ ਅਤੇ ਸਵਰਗ ਤੁਹਾਨੂੰ ਚੁੱਪ ਕਰਕੇ ਨਹੀਂ ਬੈਠਦਾ। ਬਾਈਬਲ ਵਿੱਚ ਵੀ ਇੱਕ ਅਦਭੁਤ ਸੱਚਾਈ ਹੈ, ਜਿਵੇਂ ਕਿ ਪ੍ਰਕਾਸ਼ ਦੀ ਪੋਥੀ ਉਸ ਦਾ 5 ਅਧਿਆਇ ਉਸ ਦਾ 8 ਵਚਨ ਸਾਨੂੰ ਕਹਿੰਦਾ ਹੈ ਕਿ ਉਹ ਸਵਰਗ ਵਿੱਚ ਸੋਨੇ ਦੇ ਕਟੋਰੇ ਰੱਖਦੇ ਹਨ, ਜੋ ਸੰਤਾਂ ਦੀਆਂ ਪ੍ਰਾਰਥਨਾ ਨਾਲ ਭਰੇ ਹਨ। ਆਮੇਨ। ਹੇ ਪਿਆਰੇ ਭੈਣ ਭਾਈਓ, ਇਸ ਦਾ ਮਤਲਬ ਤੂੰ ਜੋ ਵੀ ਪ੍ਰਾਰਥਨਾ ਕੀਤੀ ਹੈ, ਹਰ ਇੱਕ ਸ਼ਬਦ, ਹਰ ਇੱਕ ਰੋਣ ਵਾਲੀ ਘੜੀ, ਹਰ ਇੱਕ ਬੇਨਤੀ ਸਵਰਗ ਦੇ ਵਿੱਚ ਸੰਭਾਲੀ ਜਾ ਰਹੀ ਹੈ। ਤੇਰੀ ਪ੍ਰਾਰਥਨਾ ਕਦੇ ਗੁੰਮ ਨਹੀਂ ਹੁੰਦੀ, ਉਹ ਇਕੱਠੀ ਹੁੰਦੀ ਹੈ ਉਸ ਸਮੇਂ ਲਈ ਜੋ ਪਰਮੇਸ਼ਰ ਨੇ ਨਿਰਧਾਰਤ ਕੀਤਾ ਹੈ। ਬਾਈਬਲ ਸਾਨੂੰ ਕਹਿੰਦੀ ਹੈ, ਦਾਨੀਏਲ 10 ਅਧਿਆਇ ਉਸ ਦਾ 12 ਵਚਨ ਸਾਨੂੰ ਕਹਿ ਰਿਹਾ ਹੈ, ਦਾਨੀਏਲ ਨੇ ਪਹਿਲੇ ਦਿਨ ਤੋਂ ਜਦੋਂ ਤੂੰ ਸਮਝਣ ਲਈ ਦਿਲ ਲਾਇਆ ਅਤੇ ਆਪਣੇ ਆਪ ਨੂੰ ਨਿਮਾਣਾ ਕੀਤਾ, ਤੇਰੀ ਪ੍ਰਾਰਥਨਾ ਸੁਣੀ ਗਈ, ਪਰ ਰੋਕ ਆ ਗਈ ਸੀ। ਆਮੀਨ। ਇਹ ਵਚਨ ਸਾਨੂੰ ਦੱਸਦਾ ਹੈ, ਪ੍ਰਾਰਥਨਾ ਤੁਰਤ ਸੁਣੀ ਜਾਂਦੀ ਹੈ, ਪਰ ਉੱਤਰ ਤੁਰਤ ਨਹੀਂ ਆਉਂਦਾ। ਰੋਕ ਮਨੁੱਖ ਨਹੀਂ, ਆਤਮਿਕ ਸੰਸਾਰ ਵਿੱਚ ਹੁੰਦੀ ਹੈ। ਤੁਹਾਡੀ ਪ੍ਰਾਰਥਨਾ ਕਦੇ ਬੇਕਾਰ ਨਹੀਂ, ਉਹ ਲੜਾਈ ਕਰ ਰਹੀ ਹੈ। ਬਾਈਬਲ ਵਿੱਚ ਵੀ ਕਈ ਨੇ ਇਹੀ ਮਹਿਸੂਸ ਕੀਤਾ, ਜਿਵੇਂ ਕਿ ਜ਼ਬੂਰ ਦੀ ਪੋਥੀ, ਪ੍ਰਭੂ ਤੂੰ ਕਿੰਨੇ ਦਿਨ ਤੱਕ ਮੈਨੂੰ ਭੁੱਲੇਂਗਾ? ਆਮੀਨ। ਪਰ ਕੁਝ ਸਮੇਂ ਬਾਅਦ ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 13 ਅਧਿਆਇ ਉਸ ਦਾ 5 ਵਚਨ ਸਾਨੂੰ ਕਹਿ ਰਿਹਾ, ਤੇਰੀ ਦਇਆ ਤੇ ਮੇਰਾ ਭਰੋਸਾ ਹੈ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਇਸ ਦਾ ਮਤਲਬ ਰੱਬ ਪਰਮੇਸ਼ਰ ਚੁੱਪ ਸੀ ਪਰ ਦੂਰ ਨਹੀਂ ਸੀ। ਹੰਨਾ ਨੇ ਰੋ ਰੋ ਕੇ ਪ੍ਰਾਰਥਨਾ ਕਰਦੀ ਰਹੀ। 1 ਸੈਮੂਅਲ ਦੇ 1 ਵਚਨ ਦੇ ਵਿੱਚ ਵੇਖਦੇ ਹਾਂ, ਪਰਮੇਸ਼ਰ ਚੁੱਪ ਰਿਹਾ, ਫਿਰ ਇੱਕ ਦਿਨ ਕਿਹਾ, ਤੈਨੂੰ ਪੁੱਤਰ ਮਿਲੇਗਾ। ਪਰਮੇਸ਼ਰ ਦੀ ਚੁੱਪ ਤੇਰੀ ਪ੍ਰਾਰਥਨਾ ਦੀ ਮੌਤ ਨਹੀਂ, ਉਹ ਤੇਰੀ ਪ੍ਰਾਰਥਨਾ ਦਾ ਤੁਹਾਨੂੰ ਸਹੀ ਸਮਾਂ, ਸਹੀ ਟਾਈਮ ਆਉਣ ਤੇ ਤੁਹਾਨੂੰ ਉੱਤਰ ਦਿੰਦਾ ਹੈ। ਜਿਵੇਂ ਕਿ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਜ਼ਬੂਰਾਂ ਦੀ ਪੋਥੀ ਇਸ ਦਾ 56 ਅਧਿਆਇ ਉਸ ਦਾ 8 ਵਚਨ ਚ ਆਪਾਂ ਪੜ੍ਹਦੇ ਹਾਂ, ਤੂੰ ਮੇਰੇ ਰੋਣੇ ਨੂੰ ਆਪਣੇ ਖੂੰਜਿਆਂ ਵਿੱਚ ਰੱਖਿਆ ਹੈ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਹਰ ਇੱਕ ਜੋ ਤੁਹਾਡਾ ਹੰਝੂ ਹੈ ਪਰਮੇਸ਼ਰ ਦੇ ਕੋਲ ਦਰਜ ਹੈ। ਜਿਵੇਂ ਕਿ ਵਚਨ ਮਲਾਕੀ 3 ਅਧਿਆਇ ਉਸ ਦਾ 16 ਵਚਨ ਸਾਨੂੰ ਕਹਿ ਰਿਹਾ, ਰੱਬ ਨੇ ਇੱਕ ਯਾਦਾਂ ਦੀ ਕਿਤਾਬ ਖੋਲ੍ਹੀ ਅਤੇ ਉਹਨਾਂ ਦੀਆਂ ਪ੍ਰਾਰਥਨਾ ਲਿਖੀਆਂ ਗਈਆਂ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਤੇਰੀ ਪ੍ਰਾਰਥਨਾ ਲਿਖੀ ਜਾ ਚੁੱਕੀ ਹੈ। ਲਿਖੀ ਗਈ ਪ੍ਰਾਰਥਨਾ ਕਦੇ ਮਰਦੀ ਨਹੀਂ, ਉਹ ਫਲ ਲੈ ਕੇ ਆਉਂਦੀ ਹੈ। ਬਾਈਬਲ ਦੇ ਆਧਾਰ ਤੇ ਪਰਮੇਸ਼ਰ ਤਿੰਨ ਤਰ੍ਹਾਂ ਉੱਤਰ ਦਿੰਦਾ ਹੈ। ਮੱਤੀ 8 ਅਧਿਆਇ ਉਸ ਦਾ 3 ਵਚਨ, ਯੀਸ਼ੂ ਨੇ ਕਿਹਾ, ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ, ਅਤੇ ਤੁਰੰਤ ਚੰਗਾਈ ਆਈ। ਤਾਂ ਹਾਂ ਪਿਆਰੇ ਭੈਣ ਭਾਈਓ, ਜਿਵੇਂ ਕਿ ਵਚਨ ਉਪਦੇਸ਼ਕ ਦੀ ਪੋਥੀ ਉਸ ਦਾ 3 ਅਧਿਆਇ ਉਸ ਦਾ 1 ਵਚਨ ਸਾਨੂੰ ਕਹਿ ਰਿਹਾ, ਹਰ ਗੱਲ ਦਾ ਸਮਾਂ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਅਸੀਂ ਸੋਚ ਰਹੇ ਹਾਂ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਨਹੀਂ ਮਿਲ ਰਿਹਾ, ਤਾਂ ਇਹ ਵਚਨ ਅਫੀਸੀਆਂ 3 ਅਧਿਆਇ ਉਸ ਦਾ 20 ਵਚਨ ਸਾਨੂੰ ਸਮਝਾ ਰਿਹਾ ਹੈ, ਉਹ ਸਾਡੇ ਸੋਚਣ ਤੋਂ ਵੱਧ ਕਰ ਸਕਦਾ ਹੈ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਪਰਮੇਸ਼ਰ ਰੁਕ ਕੇ ਕਹਿੰਦਾ ਹੈ, ਉਹ ਰੋਕ ਨਹੀਂ, ਉਹ ਤਿਆਰੀ ਹੈ। ਬਾਈਬਲ ਸਾਨੂੰ ਕਹਿੰਦੀ ਹੈ, ਰੋਮੀਓ 8 ਅਧਿਆਇ ਉਸ ਦਾ 28 ਵਚਨ, ਸਭ ਕੁਝ ਮਿਲ ਕੇ ਭਲੇ ਲਈ ਕੰਮ ਕਰਦਾ ਹੈ ਉਹਨਾਂ ਲਈ ਜੋ ਪਰਮੇਸ਼ਰ ਨੂੰ ਪਿਆਰ ਕਰਦੇ ਹਨ। ਆਮੀਨ। ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ, ਪਰ ਹੇ ਪਿਆਰੇ ਭੈਣ ਭਾਈਓ, ਸਵਰਗ ਕਹਿੰਦਾ ਹੈ, ਮੈਂ ਤੇਰੀ ਪ੍ਰਾਰਥਨਾ ਅਣਦੇਖੀ ਨਹੀਂ, ਉਹ ਦਿਸਦੀ ਨਹੀਂ ਪਰ ਬਦਲਾਅ ਕਰਦੀ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਪ੍ਰਤੀ ਵਿਸ਼ਵਾਸ ਮਜ਼ਬੂਤ, ਕਿ ਜੋ ਵੀ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਵਿਸ਼ਵਾਸ ਦੇ ਨਾਲ ਮੰਗਾਂਗੇ, ਉਹ ਸਾਡੇ ਜੀਵਨਾਂ ਦੇ ਵਿੱਚ ਪੂਰਾ ਕਰੇਗਾ। ਜਿਵੇਂ ਮੱਤੀ 21 ਅਧਿਆਇ ਉਸ ਦਾ 22 ਵਚਨ, ਜੇ ਤੁਸੀਂ ਵਿਸ਼ਵਾਸ ਕਰੋ ਤਾਂ ਤੁਸੀਂ ਜੋ ਮੰਗੋਗੇ ਉਹ ਪਾਓਗੇ। ਆਮੀਨ। ਅਤੇ ਯਾਕੂਬ 5 ਅਧਿਆਇ ਉਸ ਦਾ 16 ਵਚਨ, ਧਰਮੀ ਦੀ ਪ੍ਰਾਰਥਨਾ ਬਹੁਤ ਪ੍ਰਭਾਵਸ਼ਾਲੀ ਹੈ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਜੇਕਰ ਤੁਸੀਂ ਸੋਚ ਰਹੇ ਹੋ ਮੇਰੀ ਪ੍ਰਾਰਥਨਾ ਦਾ ਉੱਤਰ ਨਹੀਂ ਮਿਲ ਰਿਹਾ, ਮੇਰੇ ਜੀਵਨ ਦੇ ਵਿੱਚ ਕੋਈ ਬਦਲਾਅ ਨਹੀਂ, ਤਾਂ ਹਾਂ ਪਿਆਰੇ ਭੈਣ ਭਾਈਓ, ਸਾਡੇ ਜੀਵਨ ਦੇ ਵਿੱਚ ਅਸੀਂ ਪ੍ਰਭੂ ਪ੍ਰਤੀ ਵਿਸ਼ਵਾਸਯੋਗ ਅਤੇ ਧਰਮੀ ਜੀਵਨ ਪਵਿੱਤਰਤਾਈ ਦੇ ਵਿੱਚ ਅਤੇ ਪਰਮੇਸ਼ਰ ਦੇ ਭੈ ਦੇ ਹੇਠ ਅਸੀਂ ਉਸ ਦੀ ਆਗਿਆ ਦੇ ਅਨੁਸਾਰ, ਉਸ ਦੇ ਵਚਨ ਦੇ ਉੱਤੇ ਅਤੇ ਉਸ ਦੇ ਭੈ ਦੇ ਹੇਠ ਰਹਿ ਕੇ ਪਰਮੇਸ਼ਰ ਦੀ ਉਸਤਤ ਅਤੇ ਉਸ ਦਾ ਧੰਨਵਾਦ ਕਰੀਏ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਉਹ ਵੱਡੀ ਬਰਕਤ ਅਤੇ ਆਪਣੇ ਜੀਵਨ ਦੇ ਵਿੱਚ ਵੱਡੀ ਚੰਗਾਈ ਨੂੰ ਪ੍ਰਾਪਤ ਕਰੀਏ। ਆਮੀਨ।